ਦੋਸਤੋ, ਹਾਂਜੀ, ਕੀ ਹਾਲ ਚਾਲ ਹੈ ਜੀ? ਅੱਜ ਕੱਲ੍ਹ ਸਟਿੰਗਾਂ ਦਾ ਦੌਰ ਚੱਲ ਰਿਹਾ ਤੇ ਲੇਜ਼ ਕੁਰਕਰਿਆਂ ਦਾ ਦੌਰ ਚੱਲ ਰਿਹਾ ਤੇ ਸਾਡੀਆਂ ਪੰਜਾਬੀ ਖੁਰਾਕਾਂ ਹੌਲੀ ਹੌਲੀ ਜਿਹੜੀਆਂ ਖਤਮ ਹੋ ਰਹੀਆਂ। ਸੋ ਅੱਜ ਡਾਈਟ ਜਿਹੜੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਇਹਨੂੰ ਹਫਤੇ ਦੇ ਵਿੱਚ, ਨੌਜਵਾਨਾਂ ਦੀ ਡਾਈਟ ਹੈ ਇਹ, ਹਫਤੇ ਦੇ ਵਿੱਚ 3 ਦਿਨ ਇਹ ਬਣਾ ਕੇ ਪੀਣਾ ਤੇ ਬਹੁਤ ਵਧੀਆ ਰਿਜ਼ਲਟ ਹੈ। ਕਬੱਡੀ ਪਲੇਅਰਾਂ ਵਾਸਤੇ, ਰੈਸਲਰਾਂ ਵਾਸਤੇ ਜਾਂ ਹੋਰ ਐਥਲੀਟ ਜਿਹੜੇ ਹੈਗੇ ਆ, ਉਹ ਸਾਰੇ ਇਹਨੂੰ ਟਰਾਈ ਕਰ ਸਕਦੇ ਆ। ਤੇ ਅੱਜ ਆਪਾਂ ਵੀ ਇਹਨੂੰ ਬਣਾਇਆ, ਹਫਤੇ ਦੇ ਵਿੱਚ 3 ਕੁ ਦਿਨ ਮੈਂ ਵੀ ਇਹਨੂੰ ਆਪਦੀ ਡਾਈਟ ਦੇ ਵਿੱਚ ਇਨਕਲੂਡ ਕੀਤਾ ਹੋਇਆ। ਇਹਦੇ ਵਿੱਚ ਕੀ ਕੁਛ ਪੈਣਾ ਹੈਗਾ, ਉਹ ਵੀ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਿੰਦੇ ਹੈਗੇ ਆ। ਸਭ ਤੋਂ ਪਹਿਲਾਂ ਤਾਂ ਕੋਈ ਵੀ ਡਾਈਟ ਹੈਗੀ, ਖੁਰਾਕ ਹੈ ਜਿਹੜੀ, ਉਹ ਜੇ ਤੁਸੀਂ ਵਰਕਆਊਟ ਮਿਹਨਤ ਕਰਦੇ ਆ ਤਾਂ ਹੀ ਕੰਮ ਕਰਦੀ ਆ, ਅਦਰਵਾਈਜ਼ ਉਹ ਕੰਮ ਨਹੀਂ ਕਰਦੀ। ਸੋ ਮਿਹਨਤ ਜ਼ਰੂਰ ਕਰੋ ਕੋਈ ਵੀ ਡਾਈਟ ਜਿਹੜੀ ਲੈਣੀ ਆ ਉਹਦੇ ਨਾਲ। ਤੇ ਇਹਦੇ ਵਿੱਚ ਕੀ ਕੁਛ ਐਡ ਕੀਤਾ ਹੈ? ਇੱਕ ਤਾਂ ਇਹ ਹੈਗਾ ਵੀ ਜਦੋਂ ਵੀ ਤੁਸੀਂ ਇਹਨੂੰ ਬਣਾਉਣਾ ਹੈਗਾ, ਤੁਹਾਡੇ ਕੋਲੇ ਪ੍ਰੋਪਰ ਜਿਹੜਾ ਹੈਗਾ ਬਣਾਉਣ ਵਾਸਤੇ ਘੋਟਣਾ ਤੇ ਕੁੰਡਾ ਰਗੜੇ ਵਾਲਾ ਇਹ ਜ਼ਰੂਰੀ ਹੋਣਾ ਚਾਹੀਦਾ, ਜਿਹਦੇ ਨਾਲ ਤੁਸੀਂ ਇਹਨੂੰ ਵਧੀਆ ਤਰੀਕੇ ਨਾਲ ਬਣਾ ਸਕੋ, ਕਿਉਂਕਿ ਇਹਦਾ weight ਜ਼ਿਆਦਾ ਹੁੰਦਾ ਤੇ ਚੰਗੀ ਤਰ੍ਹਾਂ ਇਹਨੂੰ ਰਗੜ ਦਿੰਦਾ ਹੈਗਾ। ਸੋ ਰਗੜੇ ਦੇ ਵਿੱਚ ਪਾਉਣਾ ਕੀ ਕੁਛ ਹੈਗਾ, ਇਹਦੇ ਵਿੱਚ ਤੁਸੀਂ ਘੱਟੋ ਘੱਟ 10-15 ਬਦਾਮ ਐਡ ਕਰ ਲੈਣੇ ਆ। ਇੱਕ ਜਾਣੇ ਦਾ ਡਾਈਟ ਹੈ, ਇੱਕ ਜਾਣੇ ਦੀ ਮੈਂ ਰਗੜੇ ਦੀ ਗੱਲ ਕਰ ਰਿਹਾ। ਇਹਦੇ ਵਿੱਚ 15 ਕੁ ਬਦਾਮ ਐਡ ਕਰ ਲਓ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਹੌਲੀ ਹੌਲੀ ਕੁੱਟ ਲਓ। ਉਸ ਤੋਂ ਬਾਅਦ ਉਹਦੇ ਵਿੱਚ ਆਪਣੇ ਬਾਜ਼ਾਰ ਦੇ ਵਿੱਚੋਂ ਤੁਹਾਨੂੰ ਪੰਸਾਰੀ ਤੋਂ ਮਿਲ ਜਾਣਗੇ ਚਾਰੇ ਮਗਜ਼। ਚਾਰੇ ਮਗਜ਼ ਇਕੱਠੇ ਮਿਕਸ ਕਰਕੇ ਰੱਖ ਲਓ, ਪੀਸੇ ਵੇ ਨਹੀਂ ਲਿਆਉਣੇਗੇ, ਬਿਨਾਂ ਪੀਸੇ ਵੇ ਲਿਆਉਣੇ ਆ। ਉਹ ਵੀ ਇਹਦੇ ਵਿੱਚ ਥੋੜ੍ਹੇ ਜਿਹੇ ਹਲਕੇ ਜਿਹੇ ਐਡ ਕਰ ਲੈਣੇ ਆ। ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਕੱਦੂ ਦੇ ਬੀਜ, ਉਹ ਵੀ ਬਿਨਾਂ ਪੀਸੇ ਤੋਂ ਲਿਆਉਣੇ ਹੈਗੇ ਆ, ਉਹ ਵੀ ਲਿਆ ਕੇ ਰੱਖ ਲਓ, ਥੋੜ੍ਹੇ ਜਿਹੇ ਉਹ ਵੀ ਐਡ ਕਰ ਲੈਣੇ ਹੈਗੇ ਆ। ਜਿਵੇਂ ਆਪਾਂ ਕਹਿੰਦੇ ਆ ਵੀ 15 15, 20 20 ਸਾਰੇ ਹੈਗੇ ਆ ਬੀਜ ਐਡ ਕਰਨੇ ਆ। ਉਸ ਤੋਂ ਬਾਅਦ ਸੂਰਜਮੁਖੀ ਦੇ ਬੀਜ, ਉਹ ਵੀ ਇਸ ਰਗੜੇ ਦੇ ਵਿੱਚ ਤੁਸੀਂ ਐਡ ਕਰ ਸਕਦੇ ਆ। ਤੇ ਚੰਗੀ ਤਰ੍ਹਾਂ ਉਹਨੂੰ ਰਗੜਨਾ ਹੈਗਾ, ਥੋੜ੍ਹਾ ਥੋੜ੍ਹਾ ਪਾਣੀ ਪਾ ਪਾ ਕੇ ਤੇ ਰਗੜੀ ਚੱਲੋ। ਕੱਦੂ ਦੇ ਬੀਜ ਹੋ ਗਏ, ਸੂਰਜਮੁਖੀ ਦੇ ਬੀਜ ਹੋ ਗਏ, ਚਾਰੇ ਮਗਜ਼ ਹੋ ਗਏ। ਇਸ ਤੋਂ ਇਲਾਵਾ ਤੁਸੀਂ ਹਲਕੀ ਜਿਹੀ ਸੌਂਫ ਪਾ ਸਕਦੇ ਆ ਤੇ ਦੋ ਇਲਾਇਚੀਆਂ। ਤੇ ਭੱਖੜਾ ਜਿਹੜਾ ਹੈਗਾ, ਇਹ ਨੌਜਵਾਨਾਂ ਵਾਸਤੇ ਡਾਈਟ ਆ, ਬੱਚਿਆਂ ਵਾਸਤੇ ਨਹੀਂ ਹੈਗੀ। ਭੱਖੜਾ ਵੀ ਤਿੰਨ ਚਾਰ ਪੀਸ ਐਡ ਕਰ ਲੈਣੇ ਆ। ਸੋ ਇਹਨੂੰ ਚੰਗੀ ਤਰ੍ਹਾਂ ਰਗੜਨਾ ਅੱਧਾ ਪੌਣਾ ਘੰਟਾ ਤੇ ਹਲਕਾ ਹਲਕਾ ਪਾਣੀ ਦਾ ਟੱਚ ਜਿਹੜਾ ਵਿੱਚ ਲਾਈ ਜਾਣਾ ਆਪਾਂ ਤੇ ਇਹਨੂੰ ਚੰਗੀ ਤਰ੍ਹਾਂ ਰਗੜਨਾ। ਇਹ ਨਹੀਂ ਹੈਗਾ ਵੀ ਤੁਸੀਂ ਇਹਨੂੰ 5-7 ਮਿੰਟ ਹੀ ਰਗੜੋ ਤੇ ਫਿਰ ਇਹਦਾ ਐਕਸਟ੍ਰੈਕਟ ਨਹੀਂ ਬਣਦਾ ਪੂਰਾ। ਇਹਨੂੰ ਘੱਟੋ ਘੱਟ 35-40 ਮਿੰਟ ਤੋਂ ਲੈ ਕੇ ਘੰਟੇ ਦੇ ਕਰੀਬ ਇਹਨੂੰ ਹੌਲੀ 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 ਰਗੜੀ ਚੱਲੋ, ਠੀਕ ਹੈ ਜੀ। ਤੇ ਜਦੋਂ ਇਹ ਚੰਗੀ ਤਰ੍ਹਾਂ ਮੈਸ਼ ਹੋ ਗਿਆ, ਰਗੜਾ ਲੱਗ ਗਿਆ। ਇੱਕ ਚੀਜ਼ ਹੋਰ ਧਿਆਨ ਰੱਖਣੀ ਹੈ, ਬਹੁਤ ਸਾਰੇ ਲੋਕ ਇਹਨੂੰ ਗ੍ਰਾਈਂਡਰ ਦੇ ਵਿੱਚ ਬਣਾਉਂਦੇ ਆ। ਗ੍ਰਾਈਂਡਰ ਦੇ ਵਿੱਚ ਇਹਨੂੰ ਨਹੀਂ ਬਣਾਉਣਾ, ਇਹਨੂੰ ਕੂੰਡੇ ਘੋਟਣੇ ਨੇ, ਨਿੰਮ ਵਾਲੇ ਘੋਟਣੇ ਨਾਲ ਹੀ ਤਿਆਰ ਕਰਨਾ, ਕਿਉਂਕਿ ਜਿਹੜਾ ਤੁਸੀਂ ਗ੍ਰਾਈਂਡਰ ਦੇ ਵਿੱਚ ਜਾਂ ਅੱਜ ਕੱਲ੍ਹ ਮਸ਼ੀਨ ਆਉਂਦੀ ਹੈ ਨਾ ਰਗੜੇ ਵਾਲੀ, ਇੱਕ ਦੇਖਿਆ ਸੀ ਇਲੈਕਟ੍ਰੋਨਿਕ ਮਸ਼ੀਨ ਆਉਂਦੀ ਹੈ, ਉਹਦੇ ਵਿੱਚ ਪਲਾਸਟਿਕ ਵੀ ਲੱਗਿਆ ਹੁੰਦਾ, ਉਹਦਾ ਜਿਹੜਾ ਸਾਈਡ ਇਫੈਕਟ ਵੀ ਤੁਹਾਨੂੰ ਹੋ ਸਕਦਾ। ਸੋ ਇਹਨੂੰ ਕੂੰਡੇ ਘੋਟਣੇ ਦੇ ਵਿੱਚ ਬਣਾਉਣਾ ਹੈਗਾ, ਚੰਗੀ ਤਰ੍ਹਾਂ ਰਗੜ ਕੇ ਉਸ ਤੋਂ ਬਾਅਦ ਇਹਨੂੰ ਚਮਚ ਦੇ ਨਾਲ ਵਿੱਚੋਂ ਕੱਢ ਕੇ ਕੱਪੜੇ ਦੇ ਵਿੱਚ ਵਲੇਟ ਲਓ। ਖੱਦਰ ਦਾ ਕੱਪੜਾ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ ਹੈਗਾ, ਉਹਦੇ ਵਿੱਚ ਵਲੇਟ ਕੇ ਇਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ, ਠੀਕ ਹੈ ਜੀ। ਉਹ ਜਿਹੜਾ ਪਾਣੀ ਨਿਕਲੂਗਾ ਇਸ ਰਗੜੇ ਦਾ, ਉਹਨੂੰ ਤੁਸੀਂ ਪੀਣਾ।
ਹਫਤੇ ਦੇ 3 ਦਿਨ ਪਾਣੀ ਓਨਾ ਕੁ ਉਹਦੇ ਵਿੱਚ ਤੁਸੀਂ ਐਡ ਕਰ ਲਓ ਵੀ ਇੱਕ ਗਲਾਸ ਦੇ ਕਰੀਬ ਤਾਂ ਘੱਟੋ ਘੱਟ ਇੱਕ ਬੰਦੇ ਵਾਸਤੇ ਡਾਈਟ ਬਣ ਜਾਵੇ। ਤੇ ਹਫਤੇ ਦੇ 3 ਦਿਨ ਜ਼ਰੂਰ ਟਰਾਈ ਕਰੋ, ਸਾਰਾ ਵੀਕ ਨਹੀਂ ਟਰਾਈ ਕਰਨਾ। ਔਰ ਇੱਕ ਮਹੀਨਾ ਲਗਾਤਾਰ ਹਫਤੇ ਦੇ 3 ਦਿਨ ਟਰਾਈ ਕਰੋ, ਉਸ ਤੋਂ ਬਾਅਦ ਇਹਦੇ ਬ੍ਰੇਕ ਕਰ ਦਿਓ, ਫਿਰ ਦੁਬਾਰਾ ਇਹਨੂੰ ਸ਼ੁਰੂ ਕਰ ਲਓ, ਤਾਂ ਤੁਹਾਨੂੰ ਉਹਦਾ ਜਿਹੜਾ ਰਿਜ਼ਲਟ ਹੈ ਉਹ ਵਧੀਆ ਮਿਲ ਜੂਗਾ। ਸੋ ਇੱਕ ਵਧੀਆ ਡਾਈਟ ਹੈ, ਇਹਨੂੰ ਟਰਾਈ ਕਰ ਸਕਦੇ ਆ ਤੁਸੀਂ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰਾ ਅੱਜ ਕੱਲ੍ਹ ਬਿਮਾਰੀਆਂ ਲੋਕਾਂ ਨੂੰ ਲੱਗ ਰਹੀਆਂ, ਸਾਡੀ ਡਾਈਟ ਜਿਹੜੀ ਹੈਗੀ ਆ ਉਹ ਵਧੀਆ ਨਹੀਂ ਹੈਗੀ ਅੱਜ ਕੱਲ੍ਹ ਦੇ ਯੂਥ ਦੀ, ਜਿਹਦੇ ਕਰਕੇ ਸਮੱਸਿਆਵਾਂ ਇਹ ਆਉਂਦੀਆਂ। ਸੋ ਇਹ ਸਾਡੀ ਟ੍ਰਡੀਸ਼ਨਲ ਡਾਈਟ ਆ, ਬਣਾਉਣ 'ਤੇ ਥੋੜ੍ਹਾ ਟਾਈਮ ਜ਼ਰੂਰ ਲੱਗਦਾ, ਥੋੜ੍ਹਾ ਔਖਾ ਕੰਮ ਲੱਗਦਾ ਹੈਗਾ, ਪਰ ਇਹਨੂੰ ਜੇ ਤੁਸੀਂ ਆਪਦੀ ਡਾਈਟ ਦੇ ਵਿੱਚ ਐਡ ਕਰੋਗੇ ਤਾਂ ਰੈਸਲਰਾਂ ਵਾਸਤੇ, ਕਬੱਡੀ ਪਲੇਅਰਾਂ ਵਾਸਤੇ, ਐਥਲੀਟਾਂ ਵਾਸਤੇ ਬਹੁਤ ਵਧੀਆ ਡਾਈਟ ਹੈਗੀ ਆ। ਜੇ ਪਲੇਅਰ ਨਹੀਂ ਹੈਗੇ ਤਾਂ ਤਾਂ ਵੀ ਜ਼ਰੂਰ ਆ ਡਾਈਟ ਦੇ ਵਿੱਚ ਐਡ ਕਰ ਸਕਦੇ ਆ, ਪਰ ਇੱਕ ਗੱਲ ਦਾ ਧਿਆਨ ਰੱਖਣਾ ਵੀ ਵਰਕਆਊਟ ਜ਼ਰੂਰ ਕਰਨਾ ਇਹਦੇ ਨਾਲ, ਠੀਕ ਹੈ ਜੀ। ਸੋ thank you ਸਾਰਿਆਂ ਦਾ। ਓਕੇ।